ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਹੈ ਕਿਸਾਨ ਵੀਰੋ ਤੁਹਾਡੇ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਪਹੁੰਚਿਆ ਹੋਇਆ ਇਸ ਟਾਈਮ ਪਿੰਡ ਸਰਾਵਾਂ ਦੇ ਵਿੱਚ। ਸਰਾਵਾਂ ਪਿੰਡ ਆ ਜਿਹੜਾ ਮਿੱਤਰੋ, ਜ਼ਿਲ੍ਹੇ ਫਰੀਦਕੋਟ ਦਾ ਇਹ ਪਿੰਡ ਆ। ਤੇ ਜਦੋਂ ਆਪਾਂ ਫਰੀਦਕੋਟ ਤੋਂ ਬਠਿੰਡੇ ਵਾਲੀ ਸਾਈਡ ਨੂੰ ਦੂਰੀ ਤੈਅ ਕਰਦੇ ਆ ਤਾਂ ਮਿੱਤਰੋ ਇੱਕ ਤਾਂ ਆਉਂਦਾ ਵਾ ਜਦੋਂ ਫਰੀਦਕੋਟ ਤੋਂ ਆਪਾਂ ਆਉਂਦੇ ਕੋਟਕਪੂਰਾ ਪੁਲ, ਪੁਲ ਤੋਂ ਆ ਕੇ ਅੱਗੇ ਜਿਹੜਾ ਕੱਟ ਆ, ਜਿਹੜਾ ਬਠਿੰਡੇ ਵਾਲੇ ਪਾਸਿਓਂ ਆ ਕੇ ਕੋਟਕਪੂਰੇ ਨੂੰ ਵਾੜਦਾ ਵਾ, ਉਹ ਕੱਟ ਤੋਂ ਤੁਸੀਂ ਕੋਟਕਪੂਰੇ ਵਾਲੀ ਸਾਈਡ ਉਤਰ ਕੇ ਥੋੜੀ ਜਿਹੀ ਵਾੜ ਫਿਰ ਦੂਰੀ ਤੈਅ ਕਰਨੀ ਆ ਬਠਿੰਡੇ ਵਾਲੇ ਪਾਸੇ ਨੂੰ, ਤੇ ਇੱਕ ਗੇਟ ਮਿਲੂਗਾ ਤੇ ਉਹ ਗੇਟ ਸਿੱਧਾ ਸਰਾਵਾਂ ਪਿੰਡ ਦੇ ਵਿੱਚ ਲੈ ਕੇ ਆਉਂਦਾ ਵਾ। ਮਿੱਤਰੋ ਇੱਕ ਹੋਰ ਤੁਹਾਨੂੰ ਪੂਰੀ ਚੰਗੀ ਟੌਪ ਕਲਾਸ ਮੱਝ ਦੇ ਦਰਸ਼ਨ ਕਰਵਾਉਣੇ ਆ। ਕਿੰਨੇ ਦਿਨਾਂ ਦੀ ਕੱਚੀ ਆ, ਕੀ ਇਹਦੇ ਦੁੱਧ ਦਾ ਰਿਕਾਰਡ ਆ, ਕੀ ਬਾਈ ਹੁਣੀ ਰੇਟ ਕਰਦੇ ਆ, ਸਾਰੀ ਜਾਣਕਾਰੀ ਹੋਊਗੀ ਫੁੱਲ ਵੀਡੀਓ ਦੇ ਵਿੱਚ। ਤੁਸੀਂ ਜੁੜੇ ਰਹੋ ਵੀਡੀਓ ਦੇ ਐਂਡ ਤੱਕ। ਜਿਹੜੇ ਭਰਾ ਨੂੰ ਜਿਵੇਂ ਜਾਨਵਰ ਫਿੱਟ ਆ ਜਾਊਗਾ, ਤੁਸੀਂ ਗੱਲਬਾਤ ਬਾਈ ਹੁਣਿਆਂ ਦੇ ਨਾਲ ਕਰ ਲਿਓ। ਪਹਿਲਾਂ ਤੁਹਾਨੂੰ ਸ਼ੁਰੂ ਤੇ ਮੈਂ ਇਹਦਾ ਲੇਵਾ ਜ਼ਰੂਰ ਇੱਕ ਵਾਰੀ ਵਿਖਾ ਦਿੰਦਾ ਮਿੱਤਰੋ, ਦੇਖ ਲਓ ਥਣ ਤੁਹਾਨੂੰ ਬਹੁਤ ਚੰਗਾ, ਲੇਵੇ ਦੀ ਲੰਬਾਈ ਚੜਾਈ ਬਹੁਤ ਆ। ਦੇਖੋ ਤੁਸੀਂ ਕਰਾਂ ਦੇ ਐਨ ਬਣਾਵਟ ਬਣਾਵਟ ਵਾਲੇ ਪੱਖ ਤੋਂ ਕਰਮਾਂ ਵਾਲੀ ਪੂਰੇ ਕੋਕੇ ਜੜੀ ਫਿਰਦੀ ਆ। ਕਰਦੇ ਆ ਗੱਲਬਾਤ, ਮਿਲਦੇ ਆ ਆਪਾਂ ਬਾਈ ਨੂੰ, ਸਾਰੀ ਜਾਣਕਾਰੀ ਜਿਹੜੀ ਆਪਾਂ ਲੈਂਦੇ ਆ ਵੀਰ ਤੋਂ, ਕੀ ਡਿਟੇਲ ਆ, ਕਿੰਨੇ ਦਿਨਾਂ ਦੀ ਕੱਚੀ ਆ, ਕੀ ਗੱਲਬਾਤ ਆ। ਆਓ ਮਿਲਦੇ ਆ ਬਾਈ ਨੂੰ, ਕਰਦੇ ਆ ਮੁਲਾਕਾਤ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਬਾਈ।
ਕੀ ਹਾਲ ਆ ਬਾਈ ਜੀ?
ਹਾਂ ਵਧੀਆ ਬਾਈ ਜੀ, ਠੀਕ ਠਾਕ।
ਸਿਹਤਾਂ ਠੀਕ ਠਾਕ ਜੀ?
ਹਾਂਜੀ ਹਾਂਜੀ ਬਾਈ।
ਚਲੋ ਠੀਕ ਆ ਬਾਈ। ਇੱਕ ਵਾਰੀ ਨਾਮ ਦੱਸ ਦਈਏ ਆਪਣਾ ਜੀ।
ਨਾਮ ਨਿਰਮਲ ਸਿੰਘ ਬਾਈ।
ਨਿਰਮਲ ਸਿੰਘ।
ਹਾਂਜੀ।
ਤੇ ਨਿਰਮਲ ਬਾਈ, ਘਰ ਆਪਣਾ ਕਿਹੜੀ ਸੜਕ ਤੇ ਆ ਗਿਆ ਇਹ?
ਆਪਣਾ ਗੁਰੂ ਘਟਾਉ ਵਾਲੀ ਰੋਡ ਤੇ ਰਹਿ ਗਿਆ ਜੀ।
ਅੱਛਾ, ਸਰਾਵਾਂ ਤੋਂ ਜਿਹੜੀ ਗੁਰੂ ਕੀ ਢਾਬ ਨੂੰ ਸੜਕ ਜਾਂਦੀ ਆ, ਉਹ ਸੜਕ ਦੇ ਉੱਤੇ।
ਹਾਂਜੀ, ਗੁਰੂ ਘਟਾਉ ਗੁਰਦੁਆਰਾ ਸਾਹਿਬ ਆਪਣੀ।
ਠੀਕ ਆ।
ਹਾਂਜੀ।
ਸਨ ਆਫ ਕੀ ਆ ਬਾਈ ਆਪਣਾ?
ਨਿਰਮਲ ਸਿੰਘ ਸਨ ਆਫ ਨੈਬ ਸਿੰਘ ਜੀ।
ਨੈਬ ਸਿੰਘ।
ਹਾਂਜੀ।
ਅੱਛਾ ਨਿਰਮਲ ਬਾਈ, ਜਿਹੜੀ ਮੈਂਹ ਵੇਚਣੀ ਆ ਆਪਾਂ, ਇਹ ਕਿੰਨਵਾਂ ਸੂਆ ਸੂੰਦੀ ਆ ਬਾਈ ਐਤਕੀ?
ਹਾਂਜੀ ਬਾਈ। ਇਹ ਵੀਰੇ ਦੂਜਾ ਸੂਆ ਸੂਣਾ ਜੀ।
ਦੂਜਾ ਸੂਆ ਸੂਣਾ ਇਹਨੇ।
ਹਾਂਜੀ।
ਕਿੰਨੇ ਦਿਨ ਪਏ ਆ ਬਾਈ ਇਹਦੇ ਹਜੇ?
ਇਹਦੇ ਬਾਈ ਜੀ 25 ਤਰੀਕ ਨੂੰ ਦਿਨ ਪੂਰੇ।
25 ਤਰੀਕ ਨੂੰ ਦਿਨ ਪੂਰੇ, ਅੱਜ 19 ਨੂੰ ਆਪਾਂ ਵੀਡੀਓ ਬਣਾਉਣੇ ਪਏ ਆ, ਹਜੇ 6 ਦਿਨ ਤਾਂ ਹੀ ਪਏ ਆ ਹਨਾ।
ਹਾਂਜੀ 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 ਬਾਈ।
ਅੱਛਾ, ਪਹਿਲੇ ਸੂਏ ਦੇ ਵਿੱਚ ਤੂੰ ਦੁੱਧ ਫਿਰ ਕਿੰਨਾ ਚੋ ਲਿਆ ਸੀ ਬਾਈ?
ਇਹਦਾ ਨਾਰਮਲੀ ਅਸੀਂ 15 ਕਿਲੋ ਚੋਇਆ ਜੀ।
ਨਾਰਮਲ 15 ਕਿਲੋ ਦੁੱਧ ਚੋਇਆ।
ਹਾਂਜੀ।
ਅੱਛਾ, ਚਵਾਈ ਚਵਈ ਚ ਕਿਵੇਂ ਰਹੀ ਹੈ ਬਾਈ?
ਚੁਆਈ ਚ ਬਹੁਤ ਪੋਲੀ ਆ ਜੀ, ਜਮਾਂ ਥਣ ਥੁਣ ਓਕੇ ਜੀ।
ਓਕੇ ਆ। ਜੇ ਕੋਈ ਭਰਾ ਆਪਣਾ ਰੱਖਣ ਵਾਲਾ ਘਰੇ ਵੀ, ਮੰਨ ਲਾ ਜਿਵੇਂ ਅਗਲਾ ਕਹਿੰਦਾ ਵੀ 2 ਰੁਪਈਏ ਬੇਸ਼ੱਕ ਵੱਧ ਲੱਗ ਜਾਣ, ਦੁੱਧ ਤੇ ਤਸੱਲੀ ਵਾਲੀ ਮਿਲ ਜੇ ਤਾਂ ਚੰਗੀ ਗੱਲ ਆ ਹਨਾ।
ਹਾਂਜੀ ਹਾਂਜੀ ਹਾਂਜੀ। ਹਾਂ, ਕੋਈ ਚੱਕਰ ਨਹੀਂ, ਚਵਾ ਕੇ ਵੀ ਦੇ ਦਿਆਂਗੇ ਜੀ।
ਅੱਛਾ, ਚਵਾ ਕੇ ਵੀ ਲੈ ਜਾਓਗੇ।
ਹਾਂ, ਕੋਈ ਚੱਕਰ।
ਐਤਕੀ ਫਿਰ ਕੀ ਉਮੀਦ ਆ ਬਾਈ ਦੁੱਧ ਦੀ?
ਆਈ ਤੀ ਜੀ ਚਾਹੀਦੀ ਆ ਮਤਲਬ ਕਿ 18 ਪਲੱਸ।
ਵੀ 16 17 18 ਦਾ ਦੇਣਾ ਚਾਹੀਦਾ ਹਨਾ, ਵੀ ਮੰਨ ਲਾ 2-3 ਕਿਲੋ ਤਾਂ ਪਸ਼ੂ ਵੱਧਦਾ ਹੀ ਆ ਦੂਜੇ ਸੂਏ ਨੂੰ, ਕਿਲੋ ਸੂਏ ਤੋਂ ਬਾਅਦ।
ਹਾਂ ਹਾਂ, 18 ਪਲੱਸ ਚਾਹੀਦੀ। ਹਾਂਜੀ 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 ਬਾਈ।
ਅੱਛਾ, ਟੀਕਾ ਫਿਰ ਕਿਹੜਾ ਭਰਾਤਾ ਐਤਕੀ ਇਹਨੂੰ?
ਟੀਕਾ ਬਈ ਆਪਣਾ ਸਰਕਾਰੀ ਹਸਪਤਾਲ ਚ ਡਾਕਟਰ ਸਾਹਿਬ ਨਾਲ ਆਪਣਾ।
ਅੱਛਾ, ਚੰਗਾ ਹੀ ਭਰਾਇਆ ਹੋਊਗਾ।
ਹਾਂ, ਚੰਗਾ ਹੀ ਭਰਾਈ। ਹਾਂਜੀ ਹਾਂਜੀ।
ਠੀਕ ਆ ਬਾਈ। ਤੇ ਇਹਦਾ ਬਾਈ ਹੁਣ ਮੰਨ ਲਾ ਜਿਵੇਂ ਵੇਚਣੀ ਆ ਆਪਾਂ, ਰੇਟ ਕੀ ਤੈਅ ਕੀਤਾ ਵਾ?
ਰੇਟ ਬਾਈ ਜੀ 1,40,000। ਹਾਂਜੀ।
1,40,000 ਰੁਪਈਆ ਮਾਣ ਤਾਣ ਇਹਦੇ ਵਿੱਚ ਦੇ।
ਮਾਨ ਤਾਨ ਆਪਾਂ ਪੂਰਾ ਕਰਾਂਗੇ,
ਜੇ ਆਪਾਂ ਜਿੱਥੇ ਜੇ ਛੱਡਣੀ ਚਾਹੁੰਦੇ ਆ, ਵੇਚਣੀ ਚਾਹੁੰਦੇ, ਉਹੀ ਦੱਸ ਦਈਏ ਵੀ ਇੱਥੇ ਜੇ ਆਪਾਂ ਰੱਸਾ ਫੜਾ ਦਿਆਂਗੇ ਐਨ।
ਕੋਈ ਚੱਕਰ ਨਹੀਂ, ਆਪਾਂ ਫੁੱਲ ਮਾਨ ਤਾਨ ਕਰ ਦਾਂਗੇ।
ਠੀਕ ਆ ਬਾਈ, ਓਕੇ ਠੀਕ ਆ।
ਹਾਂਜੀ, ਕੋਈ ਚੱਕਰ ਨਹੀਂ।
ਕੱਢੀ ਬਾਹਰ ਨੂੰ ਤੋਰੀ ਵੀਰੇ ਮਾੜਾ ਇਹਨੂੰ ਖੋਲੀ।
ਹਾਂ,
ਲੈ ਵੀ ਮਿੱਤਰੋ, ਹੁਣ ਮੈਂ ਤੁਹਾਨੂੰ ਇਹਨੂੰ ਕਰਮ ਵਾਲੀ ਨੂੰ ਤੁਰਦੀ ਫਿਰਦੀ ਜ਼ਰੂਰ ਵਿਖਾ ਦੇਵਾਂ ਇੱਕ ਵਾਰੀ। ਦੇਖੋ ਕਿ ਉਹਨਾਂ ਦੀ ਬਨਾਵਟ ਮੈਂਹ ਦੇ ਲੇਵੇ ਦੀ, ਸਾਰੇ ਪੱਖ ਜਿਹੜੇ ਮੈਂਹ ਦੇ ਉਹ ਵੀ ਤੁਸੀਂ ਵੇਖ ਲਓ ਭਰਾਵੋ। ਲਿਆ ਬਾਈ, ਵਧੀਆ ਤਿਆਰ ਹੋ ਜੂਗੀ ਹਨਾ ਬਾਈ, ਜਿਵੇਂ ਜਿਵੇਂ ਮੰਨ ਲਾ ਨੇੜੇ ਆਊਗੀ ਉਵੇਂ ਉਵੇਂ।
ਹਾਂਜੀ ਬਾਈ, ਹਾਂ। ਹਾਂਜੀ ਹਾਂਜੀ, ਬਹੁਤ ਬਣਦੀ ਥੱਲੋਂ ਜੀ। ਹਾਂਜੀ ਹਾਂ।
ਲੈ ਇੱਕ ਵਾਰੀ ਫਿਰ ਇਹਨੂੰ ਐਨ ਚੰਗੀ ਤਰ੍ਹਾਂ ਤੁਹਾਨੂੰ ਮੈਂ ਦਿਖਾ ਦਿੰਦਾ। ਇਹਦੇ ਪਾਸੇ ਵਾਲੇ ਗੈਪ ਆ ਜਿਹੜਾ ਥਣਾਂ ਦਾ, ਉਹ ਮਜ਼ਬੂਤੀ ਵਾਲਾ ਪੂਰਾ। ਵੇਖੋ ਮਿੱਤਰੋ, ਆਪਸੀ ਦੂਰੀ ਕਿੱਡੀ ਚੰਗੀ ਆ, ਥਣ ਦਾ ਡਿਜ਼ਾਈਨ ਕਿੱਡਾ ਚੰਗਾ ਵਾ। ਫਿਰ ਸਾਰੇ ਪਾਸਿਆਂ ਤੋਂ ਮੈਂਹ ਕੁਆਲਿਟੀ ਦੇ ਨਾਲ ਫੁੱਲ ਭਰੀ ਹੋਈ ਆ, ਕਿਉਂਕਿ ਮੈਂਹ ਦਾ ਲੇਵਾ ਨਾ ਜਿਹੜਾ ਮਿੱਤਰੋ ਠੋਸ ਲੇਵਾ ਵੀ ਇੱਕ ਹੁੰਦਾ ਹੁੰਦਾ ਜਮਾਂ ਘੱਟ ਜਿਹਾ ਲੇਵਾ ਵਿਖਾ ਜਾਂਦੀ ਹੁੰਦੀ ਮੈਂਹ, ਤੇ ਜਾਂ ਫਿਰ ਪੂਰਾ ਖੁੱਲ੍ਹਾ ਜਿਹਾ ਲੇਵਾ ਹੁੰਦਾ। ਇਹ ਜਿਹੜਾ ਇਹਦਾ ਮਿੱਤਰੋ ਜਿਹੜਾ ਲੇਵੇ ਦਾ ਡਿਜ਼ਾਈਨ ਆ, ਉਹ ਧੁੰਨੀ ਤੋਂ ਲੈ ਕੇ ਸੂਲ ਨੂੰ ਜਿਵੇਂ ਜਿਵੇਂ ਗੋਲਾਈ ਕਰਦਾ ਵਾ ਲੇਵਾ, ਉਵੇਂ ਉਵੇਂ ਪੂਰਾ ਫਿੱਟ ਫਿੱਟ ਹੁੰਦਾ ਜਾਂਦਾ ਵਾ ਕਰਮ ਵਾਲੀ ਦਾ। ਆਹ ਜਿਹੜੀਆਂ ਸੂਲ ਦੇ ਕੋਲੇ ਤੁਹਾਨੂੰ ਵਲ ਢਿੱਲਾਂ ਪਈਆਂ ਹੋਈਆਂ ਨਾ, ਇਹ ਇਹਨੇ 7 ਦਿਨਾਂ ਦੇ ਵਿੱਚ ਕੱਢਣੀਆਂ ਵਾ ਹਜੇ ਮਿੱਤਰੋ। ਸੋਹਣੀ ਤਿਆਰ ਹੋ ਜੂਗੀ, ਸੋਹਣੀ ਮੈਂਹ ਬਣ ਕੇ ਸੂਗੀ। 15 ਕਿਲੋ ਦੁੱਧ ਪਹਿਲੇ ਸੂਏ ਦੇ ਵਿੱਚ ਹੀ ਦਿੱਤਾ ਹੋਇਆ ਬਾਈ। ਅੱਛਾ, ਇਹ ਤਾਂ ਦੁੱਧ ਦੀ ਗੱਲ ਹੋ ਗਈ, ਤੇ ਜਿਵੇਂ ਮੰਨ ਲਾ ਕਈ ਮਹੀਆਂ ਬਣ ਕੇ ਭੱਜ ਭੁੱਜ ਛੇਤੀ ਜਾਂਦੀਆਂ, ਕਿੰਨਾ ਕੁ ਟਾਈਮ ਪਿਆ ਗਈ ਦੁੱਧ ਬਾਈ?
ਇਹ ਅਸੀਂ ਜੀ ਆਪ ਛੱਡੀ 8 ਮਹੀਨੇ ਪੂਰੇ ਚੋਈ ਜੀ।
8 ਮਹੀਨੇ ਪੂਰੇ ਚੋਈ ਆ ਹੈ,
ਹਾਂ, 2 ਮਹੀਨੇ ਮਤਲਬ ਕਿ ਹਾਂ ਪੂਰਾ ਛੱਡੀ ਹੈ ਪਹਿਲਾਂ।
ਮੰਨ ਲਾ 2 ਮਹੀਨੇ, ਫਿਰ ਤਾਂ ਠੀਕ ਆ ਯਾਰ ਹਨਾ।
ਹਾਂ ਹਾਂਜੀ ਹਾਂਜੀ, ਪੂਰੇ 8 ਮਹੀਨੇ।
ਵੀ ਮੰਨ ਲਾ ਫਿਰ ਤਾਂ ਯਾਦਗਾਰੀ ਵਾਲੀ ਚੀਜ਼ ਹੀ ਆ ਹਨਾ।
ਹਾਂਜੀ ਹਾਂਜੀ, ਦੁੱਧ ਵੀ ਫੇਰ ਵੀ ਸੀਗਾ ਮਤਲਬ ਕਿ 5 ਕਿਲੋ ਨੂੰ ਦੋ ਵੇਲੇ ਦਾ।
5 ਕਿਲੋ ਦੋਵਾਂ ਵੇਲਿਆਂ ਦਾ।
ਹਾਂਜੀ ਹਾਂਜੀ।
ਠੀਕ ਆ ਬਾਈ। ਅੱਛਾ, ਇੱਕ ਗੱਲ ਹੋਰ ਆ ਵੀ ਜਿਵੇਂ ਕੋਈ ਘਰੇ ਰੱਖਣ ਵਾਲਾ ਭਰਾ ਵੀ ਕਰੜੀ ਕੁਰੜੀ ਤਾਂ ਨਹੀਂ ਚੋਣ ਚਾਣ ਐ ਰੂਹਾਂ ਵਰਗੀ ਹੈ?
ਨਾ ਜੀ ਨਾ, ਜਮਾਂ ਪੋਲੀ ਹੈ ਜੀ। ਹਾਂਜੀ, ਰੂੰ ਵਰਗੀ, ਕੋਈ ਗੱਲ ਨਹੀਂ, ਭਲਾ ਬੰਦਾ ਕੋਈ ਤਸੱਲੀ ਵਾਲਾ ਪੈਸੇ ਪਾ ਦੇ ਭਲਾ, ਤਸੱਲੀ ਵੀ ਕਰਾ ਦਿਆਂਗੇ।
ਠੀਕ ਆ, ਠੀਕ। ਹਾਂ, ਵੀ ਸਾਈ ਕਰ ਲਵੇ ਤੇ ਚੋ ਕੇ ਵੀ ਲੈ ਜਾਵੇ।
ਹਾਂ ਜੀ, ਕੋਈ ਚੱਕਰ ਨਹੀਂ।
ਠੀਕ ਆ ਬਾਈ, ਇਹ ਗੱਲ ਹੁੰਦੀ ਜਦੋਂ ਪਸ਼ੂ ਤੇ ਭਰੋਸਾ ਆਪਾਂ ਨੂੰ ਹਨਾ।
ਹਾਂਜੀ ਹਾਂਜੀ।
ਅੱਛਾ, ਨੰਬਰ ਦਈ ਵੀਰੇ ਇੱਕ ਵਾਰੀ ਬਾਈ
ਨੰਬਰ ਬਾਈ ਜੀ 98725 90913 ਜੀ।
ਜੀ, ਇੱਕ ਵਾਰੀ ਹੋਰ ਬੋਲ ਦਈਏ ਵੀਰੇ ਜੀ, ਇੱਕ ਵਾਰੀ ਹੋਰ ਆਉਣ ਦਿਓ।
98725 90913 ਜੀ। 98725 ਜੀ
98725 90913, 98725 90913।
90913। ਹਾਂਜੀ, 13। ਹਾਂਜੀ।
ਠੀਕ ਆ ਬਾਈ, ਇਸ ਨੰਬਰ ਤੇ ਕਰਨੀ ਹੈ ਮਿੱਤਰੋ ਤੁਸੀਂ ਬਾਈ ਦੇ ਨਾਲ ਗੱਲਬਾਤ। ਪਿੰਡ ਸਰਾਵਾਂ ਦੇ ਵਿੱਚੋਂ ਵੀਡੀਓ ਦਿਖਾਈ ਆ ਤੇ ਸਰਾਵਾਂ ਪਿੰਡ ਆ ਜਿਹੜਾ ਜ਼ਿਲ੍ਹੇ ਫਰੀਦਕੋਟ ਦਾ ਪਿੰਡ ਆ। ਬਾਕੀ ਗੱਲਬਾਤ ਲਈ ਨੰਬਰ ਸਕਰੀਨ ਤੇ ਆ, ਜਿਹੜੇ ਭਰਾ ਨੂੰ ਮੈਂਹ ਪਸੰਦ ਆ ਤੁਸੀਂ ਬਾਈ ਨਾਲ ਰਾਬਤਾ ਕਾਇਮ ਕਰ ਲਿਓ। ਧੰਨਵਾਦ, ਸ਼ੁਕਰੀਆ, ਜਿਉਂਦੇ ਰਹੋ।